ਜੀ ਠੀਕ, ਬਹੁਤ ਬੜੇ ਧਿਆਨ ਦੇ ਨਾਲ ਸਰ ਉਹਨਾਂ ਨੇ ਗੱਲ ਸੁਣੀ ਆ। ਸਾਡੇ ਸਤਿਕਾਰਯੋਗ ਵੀਰ ਹਰਭਜਨ ਸਿੰਘ ਜੀ ਸੀ, ਉਹ ਫਿਰ ਵਾਕਰ ਦੇ ਨਾਲ ਸਾਤੋਂ ਗਾਂਹ ਜਾਇਆ ਜਣਾ, ਇਹਨਾਂ ਨੂੰ ਦੱਸਿਆ ਸੀ ਇਹ ਵੀਰ ਹੋਣੀ ਫੱਤੇ ਵਾਲੇ।
ਦੂਸਰੀ ਗੱਲ ਇਹ ਵੀ ਜਿਵੇਂ ਸਾਡੇ ਕੱਚੀਆਂ ਪੈਲੀਆਂ ਦੇ ਮੁਆਵਜ਼ੇ ਨਹੀਂ ਮਿਲਦੇ ਜੀ, ਸਾਨੂੰ ਉਹ ਵੀ ਮਿਲਣੇ ਚਾਹੀਦੇ ਆ ਜੀ। ਤੇ ਤੀਜੀ ਗੱਲ ਅਸੀਂ ਇਹ ਕੀਤੀ ਵੀ ਸਾਨੂੰ ਕਮ ਸੇ ਕਮ ਦਰਿਆ ਦੀ ਖਲਾਈ ਕੀਤੀ ਜਾਵੇ, ਉਹਨੂੰ ਨਹਿਰੀ ਵਿਭਾਗ ਦਿੱਤਾ ਜਾਵੇ ਕੰਮ, ਕਿਉਂਕਿ ਜ਼ਮੀਨਾਂ ਜਿੰਨੀਆਂ ਵੀ ਸਾਡੇ ਦਰਿਆ ਏਰੀਏ ਦੇ ਵਿੱਚ ਨੇ, ਮਾਲਕੀ ਜ਼ਮੀਨਾਂ ਨੇ, ਉਹਦੇ ਵਿੱਚ ਕੋਈ ਦਰਿਆ ਏਰੀਏ ਦੀ ਜ਼ਮੀਨ ਖਰੀਦੀ ਨਹੀਂ ਹੋਈ।
ਗਰਦੌਰੀਆਂ ਨਾਮ ਤੇ ਹੋਣ। ਹੈਗੀ ਆ ਲਾਈਨ, ਉਹਦੇ ਕਿਸੇ ਤਰੀਕੇ ਨਾਲ ਕੋਈ ਹੱਲ ਕੱਢਿਆ ਜਾਵੇ ਕਿਸਾਨਾਂ ਨੂੰ। ਉੱਧਰ ਜਦੋਂ ਕਿਸਾਨ ਦੀ ਫਸਲ ਦੀ ਬਿਜਾਈ ਕਰਨੀ ਹੁੰਦੀ ਹੈ ਜਾਂ ਕਟਾਈ ਕਰਨੀ ਹੁੰਦੀ ਹੈ, ਉਹਦੇ ਵਿੱਚ ਵਿੱਚ ਪੰਜਾਹ ਬਹੁਤ ਵਾਰੀ, ਹਾਂ, ਬਹੁਤ ਵਾਰੀ ਲੰਘਣਾ ਪੈਂਦਾ ਤੇ ਕੋਈ ਇੱਕ ਪੰਜਾਬ ਦਾ ਜਾਂ ਹਿੰਦੁਸਤਾਨ ਦਾ ਵਾਸੀ ਹੋ ਕੇ ਉਹਨੂੰ ਵਾਰ-ਵਾਰ ਚੈਕਿੰਗ ਕਰਕੇ ਉਹਦੀ ਅ, ਜਿਹੜੀ ਹੈਗੀ ਹੈ ਬੇਇੱਜ਼ਤੀ ਕਰਕੇ ਵਾਰ-ਵਾਰ ਲੰਘਾਇਆ ਜਾਂਦਾ।
ਤਾਰਾ ਪਾਰ ਜਿਹੜੀ
ਹਾਲਾਂਕਿ ਉਹ ਕੋਈ ਬਲੈਕੀ ਆ ਜਾਂ ਕੋਈ ਉਹ ਕਿਸਮ ਦੇ ਬੰਦਾ
ਇਹਨਾਂ।
ਕਿ ਤੁਸੀਂ ਸਾਰੇ ਇੱਕ ਇਲਾਕੇ ਤੋਂ ਆਏ ਹੋ, ਕਿਵੇਂ ਦਾ
ਬਹੁਤ ਧਿਆਨ ਨਾਲ ਉਹਨਾਂ ਗੱਲ ਸੁਣੀ ਹੈ ਜੀ। ਹਾਂਜੀ, ਬਹੁਤ ਵਧੀਆ ਉਹਨਾਂ ਗੱਲ ਸੁਣੀ ਆ ਜੀ। ਬਾਕੀ ਚਲੋ ਅਸੀਂ ਪ੍ਰਧਾਨ ਸਾਹਿਬ ਨੂੰ ਇਹੀ ਗੱਲ ਕੀਤੀ ਆ ਵੀ ਸਾਨੂੰ ਕਮ ਸੇ ਕਮ ਜਿਹੜੇ ਸਾਡੇ ਪੰਜ ਕਿੱਲੇ ਤੋਂ ਏਕੜ ਤੋਂ ਥੱਲੇ ਮੁਆਵਜ਼ਾ ਮਿਲਦਾ, ਸਾਨੂੰ ਸਾਰੇ ਦਾ ਸਾਰਾ ਮੁਆਵਜ਼ਾ ਮਿਲਣਾ ਚਾਹੀਦਾ ਜੀ। ਜਿਵੇਂ ਕਿਸਾਨ ਦੇ ਨਾਲ ਵੀਹ ਕਿੱਲੇ ਜਾਂ ਤੀਹ ਕਿੱਲੇ ਜ਼ਮੀਨ ਆ, ਉਹਨੂੰ ਸਾਰਾ ਮਿਲਣਾ ਚਾਹੀਦਾ ਜੀ।
ਨਹੀਂ ਹੁੰਦਾ, ਉਹ ਤਾਂ ਕਿਸਾਨ ਹੁੰਦਾ। ਇੱਕ ਤਾਂ ਉਹਨਾਂ ਦੀ ਥੋੜ੍ਹੀ ਜਿਹੀ ਲਈ ਅ, ਕਠਿਨਾਈ ਜਿਹੜਾ ਇੰਨਾ ਸਾਹਮਣਾ ਕਰਨਾ ਪੈਂਦਾ, ਇੱਕ ਉਹਨਾਂ ਲਈ ਕਿਹਾ ਜੀ। ਦੂਸਰਾ ਇਹ ਜਿਹੜੀਆਂ ਦਰਿਆਵਾਂ ਦੇ ਨੇੜੇ ਆ, ਉਹਨਾਂ ਦੀ ਜਿਹੜੇ ਦਰਿਆਵਾਂ ਦੇ ਵਿੱਚ ਜਿਹੜੇ ਨੇੜੇ ਆ ਜਾਂਦੇ, ਤੁਸੀਂ ਬੰਦੇ ਨੇੜੇ ਆ ਜਾਂਦੇ, ਉਹਨਾਂ ਦੀ ਜਿਹੜੀ ਆ ਇੰਸ਼ੋਰੈਂਸ ਆ ਉਹ ਸਰਕਾਰ ਕਰਾ ਕੇ ਦੇਵੇ।
ਕਿਵੇਂ ਦਾ
ਕੱਲ੍ਹ ਨੂੰ ਜੇ ਜੇ ਤਾਂ ਕੋਈ ਪਰਮਾਤਮਾ ਕਰੇ ਕੋਈ ਇਹੋ ਜਿਹੀ ਦੁਰਗਤੀ ਨਾ ਹੋਵੇ ਨਾ।
ਉਹਦੇ ਉੱਤੇ ਪਰਚਾ ਉਸੇ ਵੇਲੇ ਹੋ ਜਾਂਦਾ ਕਿਸਾਨ ਦੇ ਉੱਤੇ। ਆਹ ਸਰਕਾਰ ਦਾ ਇੰਨਾ ਪਾਣੀ ਆਇਆ ਏ, ਕੋਈ ਮੁੱਦਾ ਚੁੱਕਿਆ ਸਰਕਾਰ ਨੇ? ਆਹ ਵੀ ਸਰਕਾਰੀ ਪਾਣੀ ਆ। ਇਸ ਚੀਜ਼ ਦਾ ਕਿਸੇ ਸਰਕਾਰ ਨੇ ਮੁੱਦਾ ਚੁੱਕਿਆ ਵੀ ਅਸ-
ਗੱਲ ਰੱਖੀ ਤੁਸੀਂ
ਬ- ਬਹੁਤ ਵਧੀਆ ਸੀ, ਉਹਨਾਂ ਨੇ ਸੁਣਿਆ, ਉਹਨਾਂ ਨੇ ਪੁੱਛਿਆ ਹਾਂ ਵੀ ਇਹ ਜਿਹੜੀ ਬਾਰਡਰ ਵਾਲੀ ਆ, ਹਾਂ ਵੀ ਉਹਦੇ ਦਿੱਕਤ ਕੀ ਹੁੰਦੀ? ਮੈਂ ਹੀ ਕਠਿਨਾਈ ਕਰਨੀ ਪੈਂਦੀ, ਤਿੰਨ ਤਿੰਨ ਕਿਲੋਮੀਟਰ ਅੱਗੇ ਜਾਣਾ ਪੈਂਦਾ ਕਿਸਾਨਾਂ ਨੂੰ, ਫਿਰ ਵਾਪਸ ਆਉਣ ਲੱਗੇ ਫਿਰ ਚੈਕਿੰਗ ਕਰਦੇ ਆ। ਮੈਂ ਕਿ ਇੱਕ ਹਿੰਦੁਸਤਾਨ ਦਾ ਬੰਦਾ ਹੋਵੇ, ਉਹ ਵਾਰ-ਵਾਰ ਇਹ ਇੱਕ ਆਪਦੀ ਜ਼ਮੀਨ ਨੂੰ ਵਾਰ-ਵਾਰ ਆਪਦੀ ਜ਼ਮੀਨ ਦੇ ਲਈ ਜਾਣਾ ਹੋਵੇ ਤੇ ਇੰਨੀ ਆਂਦੇ ਯਾਰ, ਉਹ ਬੋਲ ਰਹੇ हैं मुझे डिटेल में दो, लिख के दो, मैं उसका मुद्दा उठाऊंगा।
ਆਪਣੀ ਜ਼ਮੀਨ ਦੇ ਵਿੱਚ ਜਾਣ ਲਈ।
ਲੋਕ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਵੱਲੋਂ ਅੱਜ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਇਲਾਕੇ ਦੇ ਪਿੰਡ ਗੁਰਚੱਕ ਵਿਖੇ ਰਾਹੁਲ ਗਾਂਧੀ ਵੱਲੋਂ ਕਿਸਾਨ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਗਈ। ਖਾਸ ਇਹ ਸੀ ਕਿ ਰਾਹੁਲ ਗਾਂਧੀ ਨੇ ਰਾਵੀ ਦਰਿਆ ਦੇ ਧੂਸੀ ਪਾਰ ਇਲਾਕੇ ਵਿੱਚ ਜੋ ਕਿਸਾਨਾਂ ਦੀਆਂ ਫਸਲਾਂ ਰਾਵੀ ਦਰਿਆ ਦੀ ਮਾਰ ਹੇਠ ਆਈਆਂ ਹਨ, ਉੱਥੇ ਜਾ ਕੇ ਮੌਕੇ ਦਾ ਜਾਇਜ਼ਾ ਲਿਆ ਗਿਆ ਤੇ ਉਹਨਾਂ ਕਿਸਾਨਾਂ ਨਾਲ ਵੀ ਮੁਲਾਕਾਤ ਕੀਤੀ ਜਿਨ੍ਹਾਂ ਦੀ ਉਹ ਫਸਲ ਬਰਬਾਦ ਹੋਈ ਸੀ। ਇਸ ਦੇ ਨਾਲ ਹੀ ਇੱਥੇ ਹੀ ਪੰਜਾਬ ਦੇ ਹੋਰਨਾਂ ਜ਼ਿਲ੍ਹਿਆਂ ਤੋਂ ਕਿਸਾਨ ਵੀ ਰਾਹੁਲ ਗਾਂਧੀ ਨੂੰ ਮਿਲਣ ਪਹੁੰਚੇ, ਜਿਸ ਵਿੱਚ ਜੀਰਾ ਇਲਾਕਾ ਤੇ ਸੁਲਤਾਨਪੁਰ ਲੋਧੀ ਇਲਾਕੇ ਦੇ ਜੋ ਪ੍ਰਭਾਵਿਤ ਪਿੰਡ ਹਨ, ਉਹਨਾਂ ਦੇ ਕਿਸਾਨਾਂ ਨੇ ਰਾਹੁਲ ਗਾਂਧੀ ਨਾਲ ਮੁਲਾਕਾਤ ਕਰ ਆਪਣੇ ਆਪਣੇ ਇਲਾਕੇ ਦੀਆਂ ਮੁਸ਼ਕਿਲਾਂ ਸਾਂਝੀਆਂ ਕੀਤੀਆਂ ਅਤੇ ਕਰੀਬ ਚਾਲੀ ਮਿੰਟ ਦੀ ਕਿਸਾਨਾਂ ਨਾਲ ਹੋਈ ਮੁਲਾਕਾਤ ਦੌਰਾਨ ਰਾਹੁਲ ਗਾਂਧੀ ਨਾਲ ਲੋਕ ਸਭਾ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ, ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਲੋਕ ਸਭਾ ਮੈਂਬਰ ਤੇ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਅਤੇ ਹੋਰਨਾਂ ਕਾਂਗਰਸੀ ਨੇਤਾ ਵੀ ਅਤੇ ਹੋਰ ਕਾਂਗਰਸੀ ਨੇਤਾ ਵੀ ਮੌਜੂਦ ਰਹੇ ਅਤੇ ਕਿਸਾਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਉਹਨਾਂ ਦੀ ਮੁਸ਼ਕਲਾਂ ਨੂੰ ਨੋਟ ਕਰ ਲੈ ਗਏ ਹਨ ਅਤੇ ਇਹ ਵਿਸ਼ਵਾਸ ਦਿੱਤਾ ਹੈ ਕਿ ਲੋਕ ਸਭਾ ਵਿੱਚ ਉਹਨਾਂ ਦੇ ਮੁੱਦੇ ਚੁੱਕ ਮੁਸ਼ਕਲਾਂ ਦਾ ਹੱਲ ਕੀਤਾ ਜਾਵੇਗਾ।
ਜੀ ਠੀਕ, ਬਹੁਤ ਬੜੇ ਧਿਆਨ ਦੇ ਨਾਲ ਸਰ ਉਹਨਾਂ ਨੇ ਗੱਲ ਸੁਣੀ ਆ। ਸਾਡੇ ਸਤਿਕਾਰਯੋਗ ਵੀਰ ਹਰਭਜਨ ਸਿੰਘ ਜੀ ਸੀ, ਉਹ ਫਿਰ ਵਾਕਰ ਦੇ ਨਾਲ ਸਾਤੋਂ ਗਾਂਹ ਜਾਇਆ ਜਣਾ ਇਹਨਾਂ ਨੂੰ ਦੱਸਿਆ ਸੀ, ਇਹ ਵੀਰ ਹੋਣੀ ਫੱਤੇ ਵਾਲੇ ਤੋਂ ਆ ਇਹਨਾਂ।
ਕਿ ਤੁਸੀਂ ਸਾਰੇ ਇੱਕ ਇਲਾਕੇ ਤੋਂ ਆਏ ਹੋ, ਕਿਵੇਂ ਦਾ?
ਬਹੁਤ ਧਿਆਨ ਨਾਲ ਉਹਨਾਂ ਗੱਲ ਸੁਣੀ ਹੈ ਜੀ। ਹਾਂਜੀ, ਬਹੁਤ ਵਧੀਆ ਉਹਨਾਂ ਗੱਲ ਸੁਣੀ ਆ ਜੀ। ਬਾਕੀ ਚਲੋ ਅਸੀਂ ਪ੍ਰਧਾਨ ਸਾਹਿਬ ਨੂੰ ਇਹੀ ਗੱਲ ਕੀਤੀ ਆ ਵੀ ਸਾਨੂੰ ਕਮ ਸੇ ਕਮ ਜਿਹੜੇ ਸਾਡੇ ਪੰਜ ਕਿੱਲੇ ਤੋਂ ਏਕੜ ਤੋਂ ਥੱਲੇ ਮੁਆਵਜ਼ਾ ਮਿਲਦਾ, ਸਾਨੂੰ ਸਾਰੇ ਦਾ ਸਾਰਾ ਮੁਆਵਜ਼ਾ ਮਿਲਣਾ ਚਾਹੀਦਾ ਜੀ। ਜਿਵੇਂ ਕਿਸਾਨ ਦੇ ਨਾਲ ਵੀਹ ਕਿੱਲੇ ਜਾਂ ਤੀਹ ਕਿੱਲੇ ਜ਼ਮੀਨ ਆ, ਉਹਨੂੰ ਸਾਰਾ ਮਿਲਣਾ ਚਾਹੀਦਾ ਜੀ। ਦੂਸਰੀ ਗੱਲ ਇਹ ਵੀ ਜਿਵੇਂ ਸਾਡੇ ਕੱਚੀਆਂ ਪੈਲੀਆਂ ਦੇ ਮੁਆਵਜ਼ੇ ਨਹੀਂ ਮਿਲਦੇ ਜੀ, ਸਾਨੂੰ ਉਹ ਵੀ ਮਿਲਣੇ ਚਾਹੀਦੇ ਆ ਜੀ। ਤੇ ਤੀਜੀ ਗੱਲ ਅਸੀਂ ਇਹ ਕੀਤੀ ਵੀ ਸਾਨੂੰ ਕਮ ਸੇ ਕਮ ਦਰਿਆ ਦੀ ਖਲਾਈ ਕੀਤੀ ਜਾਵੇ, ਉਹਨੂੰ ਨਹਿਰੀ ਵਿਭਾਗ ਦਿੱਤਾ ਜਾਵੇ ਕੰਮ, ਕਿਉਂਕਿ ਜ਼ਮੀਨਾਂ ਜਿੰਨੀਆਂ ਵੀ ਸਾਡੇ ਦਰਿਆ ਏਰੀਏ ਦੇ ਵਿੱਚ ਨੇ, ਮਾਲਕੀ ਜ਼ਮੀਨਾਂ ਨੇ, ਉਹਦੇ ਵਿੱਚ ਕੋਈ ਦਰਿਆ ਏਰੀਏ ਦੀ ਜ਼ਮੀਨ ਖਰੀਦੀ ਨਹੀਂ ਹੋਈ, ਸਾਰੀਆਂ ਜ਼ਮੀਨਾਂ ਮਾਲਕ ਦੇ ਨਾਂ ਤੇ ਆ।
ਗਰਦੌਰੀਆਂ ਨਾਮ ਤੇ ਹੋਣ।
ਤੇ ਉਹਦੇ ਵਿੱਚ ਇੱਕ ਵੀ ਮਰਲਾ ਸਰਕਾਰੀ ਜ਼ਮੀਨ ਨਹੀਂ ਗੀ ਜਾਂ ਦਰਿਆ ਦੇ ਏਰੀਏ ਦੀ ਜ਼ਮੀਨ ਨਹੀਂ ਹੈਗੀ ਜਿਹਦੇ ਵਿੱਚ ਸਾਡੇ ਦਰਿਆ ਦੇ ਵਿੱਚ ਪਾਣੀ ਆ ਜਾਂਦਾ। ਕਿਉਂ ਕਿਸਾਨਾਂ ਨੂੰ ਮਾਰ ਦਿੰਦੇ, ਹਰ ਵਾਰ ਦੀ ਵਾਰੀ ਮਾਰਦੇ, ਪਹਿਲਾਂ ਤੇਈ ਦੀ ਮਾਰ ਪੈ ਗਈ, ਉੱਨੀ ਦੀ ਪੈ ਗਈ, ਹੁਣ ਉਸ ਤੋਂ ਬਾਅਦ ਪੱਚੀ ਦੀ ਪੈ ਗਈ ਆ।
ਹਾਂਜੀ
ਇੱਕ ਕਿਸਾਨ ਮੰਨ ਕੇ ਚਲੋ ਨਹਿਰ ਦਾ ਮ- ਪਾਣੀ ਚੋਰੀ ਕਰਦਾ,
ਜੀ,
ਉਹਦੇ ਉੱਤੇ ਪਰਚਾ ਉਸੇ ਵੇਲੇ ਹੋ ਜਾਂਦਾ ਕਿਸਾਨ ਦੇ ਉੱਤੇ। ਆਹ ਸਰਕਾਰ ਦਾ ਇੰਨਾ ਪਾਣੀ ਆਇਆ ਏ, ਕੋਈ ਮੁੱਦਾ ਚੁੱਕਿਆ ਸਰਕਾਰ ਨੇ? ਆ ਵੀ ਸਰਕਾਰੀ ਪਾਣੀ ਆ। ਇਸ ਚੀਜ਼ ਦਾ ਕਿਸੇ ਸਰਕਾਰ ਨੇ ਮੁੱਦਾ ਚੁੱਕਿਆ ਵੀ ਅਸ ਰੱਖੀ ਆ ਜੀ।
ਗੱਲ ਰੱਖੀ ਤੁਸੀਂ ਇਦਾਂ ਦੀ? ਕੀ ਜਵਾਬ ਸੀ ਅੱਗੋਂ?
ਉਹਨਾਂ ਆਖਿਆ ਵੀ ਕੋਈ ਗੱਲ ਨਹੀਂ, ਸਾਨੂੰ ਲਿਖਤੀ ਰੂਪ ਚ ਦਿਓ। ਸਾਡੇ ਪ੍ਰਧਾਨ ਸਾਹਿਬ ਨੂੰ ਉਹਨਾਂ ਆਖਿਆ ਵੀ ਲਿਖਤੀ ਰੂਪ ਦਿਓ, ਅਸੀਂ ਮਸਲਾ ਹੱਲ ਕਰਾਂਗੇ।
ਜੀ ਸਰ ਜੀ, ਹੱਲ ਹੋ ਜਾਣਾ ਸਾਡਾ, ਸੌ ਪਰਸੈਂਟ ਹੀ ਹੱਲ ਹੋਊਗਾ ਜੀ।
ਆਪਣਾ ਨਾਮ ਦੱਸ।
ਗੁਰਵਿੰਦਰ ਸਿੰਘ ਜੀ, ਪਿੰਡ ਫਤਿਹਵਾਲਾ, ਤਹਿਸੀਲ ਜੀਰਾ ਜੀ।
ਮੇਰਾ ਨਾਮ ਆਕਾਸ਼ਦੀਪ ਸਿੰਘ।
ਅੱਛਾ ਆਕਾਸ਼ ਜੀ, ਅਹ ਕਿੱਥੋਂ ਆਏ ਹੋ ਪਹਿਲੇ?
ਜੀਰੇ ਤੋਂ ਹਾਂ ਜੀ।
ਸਪੈਸ਼ਲ
ਤੇ ਜੀਰੇ ਹਲਕੇ ਦੇ ਜਿਹੜੇ ਕਿਸਾਨ ਸੀ ਅੱਡ ਅੱਡ, ਕੁਝ ਰਿਆ ਰਾਹ ਬਰਾਦਰੀ ਨਾਲ ਸੰਬੰਧਿਤ ਨੇ, ਕੁਝ ਅੱਡ ਅੱਡ, ਉਹਨਾਂ ਸਾਰਿਆਂ ਨੂੰ ਲੈ ਕੇ ਆਏ। ਕਿਸੇ ਦਾ ਘਰ ਡੁੱਬਿਆ ਜੀ, ਕਿਸੇ ਦੀ ਫਸਲ ਡੁੱਬੀ, ਘਰ ਸੁੱਕਾ, ਉਹਨਾਂ ਸਾਰਿਆਂ ਨੂੰ ਲੈ ਕੇ ਆਏ ਆ ਜੀ। ਇਹਨਾਂ ਨੇ ਜਿਹੜੇ ਆਪਦੇ ਮੁੱਦੇ ਰੱਖੇ ਆ, ਇੱਕ ਦੋ ਬਾਰਡਰ ਦੇ ਏਰੀਏ ਦੇ ਬੰਦੇ ਨੇ, ਜਿਵੇਂ ਇੱਕ ਜ਼ੀਰੋ ਲਾਈਨ ਹੁੰਦੀ ਨਾ ਜੀ, ਡਬਲ ਲਾਈਨ ਹੁੰਦੀ, ਇੱਕ ਪਹਿਲਾਂ ਆਉਂਦੀ, ਇੱਕ ਅੱਗੇ ਲਾਸਟ ਹੁੰਦਾ, ਜਿਹੜਾ ਤਿੰਨ ਕਿਲੋਮੀਟਰ ਅੱਗੇ ਹੁੰਦੀ ਹੈ।
ਹੂੰ ਜੀ,
ਮੈਂ ਤਾਂ ਇੱਕ ਮੁੱਦਾ ਇਹ ਰੱਖਿਆ ਜੀ, ਜਿਹੜੀ ਉਹ ਹੈਗੀ ਆ ਲਾਈਨ, ਉਹਦੇ ਕਿਸੇ ਤਰੀਕੇ ਨਾਲ ਕੋਈ ਹੱਲ ਕੱਢਿਆ ਜਾਵੇ ਕਿਸਾਨਾਂ ਨੂੰ। ਉੱਧਰ ਜਦੋਂ ਕਿਸਾਨ ਦੀ ਫਸਲ ਦੀ ਬਿਜਾਈ ਕਰਨੀ ਹੁੰਦੀ ਹੈ ਜਾਂ ਕਟਾਈ ਕਰਨੀ ਹੁੰਦੀ ਹੈ, ਉਹਦੇ ਵਿੱਚ ਵਿੱਚ ਪੰਜਾਹ ਬਹੁਤ ਵਾਰੀ, ਹਾਂ, ਬਹੁਤ ਵਾਰੀ ਲੰਘਣਾ ਪੈਂਦਾ ਤੇ ਉਹ ਇੱਕ ਪੰਜਾਬ ਦਾ ਜਾਂ ਹਿੰਦੁਸਤਾਨ ਦਾ ਵਾਸੀ ਹੋ ਕੇ ਉਹਨੂੰ ਵਾਰ-ਵਾਰ ਚੈਕਿੰਗ ਕਰਕੇ ਉਹਦੀ ਜਿਹੜੀ ਹੈਗੀ ਹੈ ਬੇਇੱਜ਼ਤੀ ਕਰਕੇ ਵਾਰ-ਵਾਰ ਲੰਘਾਇਆ ਜਾਂਦਾ।
ਤਾਰਾਂ ਪਾਰ ਜਿਹੜੇ
ਹਾਲਾਂਕਿ ਉਹ ਕੋਈ ਬਲੈਕੀ ਆ ਜਾਂ ਕੋਈ ਉਹ ਕਿਸਮ ਦੇ ਬੰਦਾ ਨਹੀਂ ਹੁੰਦਾ, ਉਹ ਤਾਂ ਕਿਸਾਨ ਹੁੰਦਾ। ਇੱਕ ਤਾਂ ਉਹਨਾਂ ਦੀ ਥੋੜ੍ਹੀ ਜਿਹੀ ਲਈ ਕਠਿਨਾਈ ਜਿਹੜਾ ਇੰਨਾ ਸਾਹਮਣਾ ਕਰਨਾ ਪੈਂਦਾ, ਇੱਕ ਉਹਨਾਂ ਲਈ ਕਿਹਾ ਜੀ। ਦੂਸਰਾ ਇਹ ਜਿਹੜੀਆਂ ਦਰਿਆਵਾਂ ਦੇ ਨੇੜੇ ਆ, ਉਹਨਾਂ ਦੀ ਜਿਹੜੇ ਦਰਿਆਵਾਂ ਦੇ ਵਿੱਚ ਜਿਹੜੇ ਨੇੜੇ ਆ ਜਾਂਦੇ, ਤੁਸੀਂ ਬੰਦੇ ਨੇੜੇ ਆ ਜਾਂਦੇ, ਉਹਨਾਂ ਦੀ ਜਿਹੜੀ ਆ ਇੰਸ਼ੋਰੈਂਸ ਆ ਉਹ ਸਰਕਾਰ ਕਰਾ ਕੇ ਦੇਵੇ।
ਕਿਵੇਂ ਦਾ?
ਕੱਲ੍ਹ ਨੂੰ ਜੇ ਜੇ ਤਾਂ ਕੋਈ ਪਰਮਾਤਮਾ ਕਰੇ ਕੋਈ ਇਹੋ ਜਿਹੀ ਦੁਰਗਤੀ ਨਾ ਹੋਵੇ, ਨਾ ਕਿਸੇ ਦੀ ਫਸਲ ਜਾਵੇ, ਸਹੀ ਰਵੇ। ਜੇ ਕਿਤੇ ਫਸਲ ਦਾ ਕੋਈ ਨੁਕਸਾਨ ਹੁੰਦਾ ਤੇ ਉਹਦੀ ਇੰਸ਼ੋਰੈਂਸ ਕੰਪਨੀ ਦੇਵੇ, ਨਾ ਸਰਕਾਰ ਤੇ ਬੋਝ ਪਵੇ, ਨਾ ਕਿਸੇ ਹੋਰ ਤੇ।
ਅੱਛਾ, ਸੈਕੰਡਲੀ ਅੱਗੋਂ ਰਿਐਕਸ਼ਨ ਕਿਵੇਂ ਦਾ ਸੀ?
ਬ- ਬਹੁਤ ਵਧੀਆ ਸੀ। ਉਹਨਾਂ ਨੇ ਸੁਣਿਆ, ਉਹਨਾਂ ਨੇ ਪੁੱਛਿਆ ਹਾਂ ਵੀ ਇਹ ਜਿਹੜੀ ਬਾਰਡਰ ਵਾਲੀ ਆ, ਹਾਂ ਵੀ ਉਹਦੇ ਦਿੱਕਤ ਕੀ ਹੁੰਦੀ? ਮੈਂ ਹੀ ਕਠਿਨਾਈ ਕਰਨੀ ਪੈਂਦੀ, ਤਿੰਨ ਤਿੰਨ ਕਿਲੋਮੀਟਰ ਅੱਗੇ ਜਾਣਾ ਪੈਂਦਾ ਕਿਸਾਨਾਂ ਨੂੰ, ਫਿਰ ਵਾਪਸ ਆਉਣ ਲੱਗੇ ਫਿਰ ਚੈਕਿੰਗ ਕਰਦੇ ਆ। ਮੈਂ ਕਿ ਇੱਕ ਹਿੰਦੁਸਤਾਨ ਦਾ ਬੰਦਾ ਹੋਵੇ, ਉਹ ਵਾਰ-ਵਾਰ ਇਹ ਇੱਕ ਆਪਦੀ ਜ਼ਮੀਨ ਨੂੰ ਵਾਰ-ਵਾਰ ਆਪਦੀ ਜ਼ਮੀਨ ਦੇ ਲਈ ਜਾਣਾ ਹੋਵੇ ਤੇ ਇੰਨੀ ਆਂਦੇ ਯਾਰ, ਉਹ बोल रहे हैं मुझे डिटेल में दो, लिख के दो, मैं उसका मुद्दा उठाऊंगा।
ਆਪਦੀ ਜ਼ਮੀਨ ਦੇ ਵਿੱਚ ਜਾਣ ਲਈ ਲੋਕ ਸਭਾ ਵਿੱਚ।
जी।
ਮੇਰਾ ਨਾਮ ਸਰਦੂਲ ਸਿੰਘ ਹੈ ਜੀ, ਸਰਦੂਲ ਸਿੰਘ।
ਹਾਂਜੀ, ਅੱਛਾ ਸਰਦੂਲ ਜੀ, ਅਹ, ਕੀ ਗੱਲਬਾਤ ਹੋਈ ਤੁਹਾਡੀ?
ਹੋਈ ਰਾਹੁਲ ਜੀ ਨਾਲ। ਹਾਂਜੀ,
ਤੁਸੀਂ ਕੀ ਗੱਲ ਰੱਖੀ ਹੈ?
ਅਸੀਂ ਮੇਨ ਤੇ ਉਹਨਾਂ ਨੂੰ ਇਹੋ ਹੀ ਮੰਗ ਰੱਖੀ ਆ ਕਿ ਜਿਹੜਾ ਰਾਵੀ ਦਰਿਆ ਵਾ, ਸਾਡੀ ਜ਼ਮੀਨ ਜਿਹੜੀ ਖੋਰ ਰਿਹਾ ਵਾ, ਕਿਉਂਕਿ ਅੱਗੇ ਤੋਂ ਵੀਹ ਕਿੱਲੇ ਉਰੇ ਆ ਗਿਆ ਦਰਿਆ, ਸੱਠ ਪੰਜਾਹ ਤੋਂ ਸੱਠ ਏਕੜ ਦੇ ਵਿੱਚ ਜਿਹੜੀ ਜ਼ਮੀਨ ਆ ਢਾਹ ਕੇ ਉਰੇ ਆ ਗਿਆ ਵਾ।
ਗਰੀਬਾਂ ਦਾ ਕੋਠਾ ਰੋੜ ਦਿੱਤਾ, ਪੱਥਰਾਂ ਦਾ ਬੁਰਾ ਹਾਲ। ਇਹਨਾਂ ਬਾਰੇ ਸੋਚੋ ਮੰਤਰੀਓ, ਦੁਨੀਆ ਦਾ ਬੁਰਾ ਹਾਲ।
ਤੇ ਸਾਡੀ ਇਹ ਮੰਗ ਹੈ ਕਿ ਉਹਨੂੰ ਪੱਕਾ ਕੀਤਾ ਜਾਵੇ, ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜੀ ਹਰ ਸਾਲ ਸਾਡੀ ਬਰਬਾਦੀ ਹੁੰਦੀ, ਫਸਲਾਂ ਦੀ ਬਰਬਾਦੀ ਹੁੰਦੀ, ਜ਼ਮੀਨਾਂ ਦੀ ਬਰਬਾਦੀ ਹੁੰਦੀ ਆ।
ਇਹਨਾਂ ਬਾਰੇ ਸੋਚੋ ਮੰਤਰੀਓ, ਦੁਨੀਆ ਦਾ ਬੁਰਾ ਹਾਲ। ਇਹਨਾਂ ਬਾਰੇ ਸੋਚੋ ਮੰਤਰੀਓ।
ਸਾਡੇ ਇੱਥੇ ਸੱਤ ਟਰਾਂਸਫਾਰਮ ਇੱਕੋ ਲਾਈਨ 'ਚ ਹੀ, ਦੋ ਮੇਰੇ ਹੀ, ਪੰਜ ਹੋਰ ਹੀ, ਇੱਕ ਇੱਕ ਦਾ ਇੱਦਾਂ ਸੱਤੇ ਟਰਾਂਸਫਾਰਮ ਸਾਡੇ ਰੁੜ ਗਏ ਨੇ ਜਿਹੜੇ ਮੋਟਰ ਕਨੈਕਸ਼ਨਾਂ ਸੀ।
ਤੁਸੀਂ ਕੋਰੀਡੋਰ ਤੋਂ ਤੋੜ ਦਿੱਤੀ, ਖਾਸਾਂ ਵਾਲਿਆਂ ਦੀ ਗੋਭੀ ਰੋੜ ਦਿੱਤੀ। ਤੁਸੀਂ ਕੋਰੀਡੋਰ ਤੋਂ ਤੋੜ ਦਿੱਤੀ, ਖਾਸਾਂ ਵਾਲਿਆਂ ਦੀ ਗੋਭੀ ਰੋੜ ਦਿੱਤੀ।
ਸਾਡਾ ਇਹ ਆ ਝੋਨਾ ਮਾਰਿਆ ਗਿਆ ਵਾ। ਸਾਡੀ ਇਹ ਮੰਗ ਹੈ ਕਿ ਜਿਹੜਾ ਉਹਨੂੰ ਦਰਿਆ ਮਾਰ ਕਰਦਾ ਵਾ, ਉਹਨੂੰ ਪੱਥਰ ਲਾ ਕੇ ਧੁੱਸੀ ਬੰਨ੍ਹ ਕੇ ਪੱਕਾ ਉਹਨੂੰ ਕੀਤਾ ਜਾਏ, ਜਿਹੜਾ ਆਉਣ ਵਾਲਾ ਸਾਡਾ ਜਿਹੜਾ ਭਵਿੱਖ ਆ ਉਹ ਬਚ ਸਕੇ।
ਠੇਕਾ ਸੀ ਸੱਤਰ ਹਜ਼ਾਰ, ਠੇਕਾ ਸੀ ਸੱਤਰ ਹਜ਼ਾਰ। ਇਹਨਾਂ ਬਾਰੇ ਸੋਚੋ ਮੰਤਰੀਓ, ਦੁਨੀਆ ਦਾ ਬੁਰਾ ਹਾਲ।
ਸਾਨੂੰ ਕਿਸੇ ਖਰਾਬੇ ਦੀ ਨਹੀਂ ਲੋੜ, ਸਰਕਾਰਾਂ ਅੱਗੇ ਹੱਥ ਜੋੜ ਕੇ ਗੁਜ਼ਾਰਿਸ਼ ਆ ਕਿ ਸਾਨੂੰ ਖਰਾਬਾ ਨਹੀਂ ਚਾਹੀਦਾ।
ਇਹਨਾਂ ਬਾਰੇ ਸੋਚੋ ਮੰਤਰੀਓ, ਦੁਨੀਆ ਦਾ ਬੁਰਾ ਹਾਲ। ਇਹਨਾਂ ਬਾਰੇ ਸੋਚੋ ਮੰਤਰੀਓ।
ਜਿਹੜਾ ਮਾਨ ਸਾਹਿਬ ਨੇ ਕਿਹਾ ਕਿ ਵੀਹ ਵੀਹ ਹਜ਼ਾਰ ਏਕੜ ਦਾਂਗੇ, ਪਹਿਲਾਂ ਵੀ ਇਹਨਾਂ ਨੇ ਕਿਹਾ ਸੀ, ਤੇਈ 'ਚ ਹੜ੍ਹ ਆਇਆ ਸੀ ਵੀ ਤੁਹਾਨੂੰ ਖਰਾਬਾ ਜਿਹੜਾ ਵਾ ਸਤਾਹਠ ਸੌ ਰੁਪਈਆ ਕਿ ਅਠਾਹਠ ਸੌ ਰੁਪਈਆ ਦਾਂਗੇ ਪ੍ਰਤੀ ਏਕੜ।
ਹਾਂਜੀ,
ਉਦੋਂ ਵੀ ਸਾਨੂੰ ਇਹਨਾਂ ਨੇ ਜਿਹੜਾ ਵਾ ਧੁੰਦਲਾਈ ਐਵੇਂ ਕਰਕੇ ਤੇ ਕੁਝ ਵੀ ਨਹੀਂ, ਗੁੰਗਲਾਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਇਹਨਾਂ ਨੇ।
ਰੁਕਿਆ ਰੁਕਿਆ, ਬਹੁਤ ਜ਼ਿਆਦਾ ਤੇਜ਼ ਹੋ ਗਈ ਆ, ਮਰ ਗਈ ਆ। ਹਾਂਜੀ, ਸਭ ਮਰ ਗਏ।
ਮੇਰਾ ਵੀਹ ਏਕੜ ਉਦੋਂ ਮਰਿਆ ਸੀ, ਇਹਨਾਂ ਨੇ ਮੈਨੂੰ ਆਂਦੇ ਸੀ ਪੰਜਾਂ ਕਿੱਲਿਆਂ ਤੋਂ ਇੱਕ ਜਣੇ ਨੂੰ ਵੱਧ ਨਹੀਂ ਦੇਣਾ, ਤੇ ਉਹ ਵੀ ਜਿਹੜਾ ਲਿਖ ਕੇ ਪੰਜਾਂ ਕਿੱਲਿਆਂ ਦਾ ਲੈ ਗਏ, ਉਹ ਵੀ ਨਹੀਂ ਮੈਨੂੰ ਮਿਲਿਆ। ਤੇ ਜਿਹੜਾ ਪ੍ਰਸ਼ਾਸਨ ਹੈ ਅਜੇ ਤੱਕ ਸਾਡੇ ਕੋਲ ਨਹੀਂ ਬੌੜਿਆ।
ਬਹੁਤ ਜ਼ਿਆਦਾ ਖਤਰਾ
ਅਸੀਂ ਬੜੇ ਰਾਹੁਲ ਆਏ ਆ, ਰਾਹੁਲ ਜੀ ਆਏ ਆ, ਹੋਰ ਸਾਡੇ ਤੱਕ ਨਹੀਂ ਪਹੁੰਚਿਆ ਕੋਈ ਨਹੀਂ ਜੀ ਸਾਡੇ ਤੱਕ ਆਇਆ, ਨਾ ਕੋਈ ਪ੍ਰਸ਼ਾਸਨ ਹੀ ਆਇਆ।
ਅੱਜ ਰਾਹੁਲ ਆਏ ਆ ਤੇ ਇੱਕ ਕਿਵੇਂ ਦਾ ਇਹ ਅੱਗੋਂ ਜਦੋਂ ਤੁਸੀਂ ਆਪਣੀ ਗੱਲ ਰੱਖ ਰਹੇ ਸੀ ਜੇ ਕਿੰਨੇ ਕੁ ਧਿਆਨ ਨਾਲ?
ਹਾਂਜੀ ਹਾਂਜੀ, ਉਹਨਾਂ ਨੇ ਪੂਰੇ ਧਿਆਨ ਨਾਲ ਸੁਣੀ ਆ। ਉਹਨਾਂ ਨੇ ਇਹ ਕਿਹਾ ਹੈ, ਪੂਰਾ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹ ਜਿਹੜਾ ਮੁੱਦਾ ਵਾ ਉਹ ਲਿਖ ਕੇ ਲੈ ਗਏ ਨੇ। ਉਹਨਾਂ ਕਿਹਾ ਵੀ ਅਸੀਂ ਇਹ ਜਿਹੜਾ ਮੁੱਦਾ ਵਾ ਤੁਹਾਡੇ ਜਿਹੜਾ ਪਿੰਡ ਦਾ ਤੁਸੀਂ ਬੰਨ੍ਹ ਦਾ ਜਿਹੜਾ ਪੱਥਰ ਲਾਉਣ ਦਾ, ਦਰਿਆ ਖੋਰ ਕਰ ਰਿਹਾ, ਜਿਹੜੀ ਪੰਜਾਹ ਸੱਠ ਏਕੜ ਜ਼ਮੀਨ ਪੰਜਾਹ ਤੋਂ ਪਲੱਸ ਹੀ ਆ ਕੁਝ, ਜਿਹੜੀ ਇਹ ਜ਼ਮੀਨ ਜਿਹੜੀ ਇਹ ਢਾਈ ਆ, ਇਹ ਉੱਥੇ ਜਿਹੜਾ ਵਾ ਅਸੀਂ ਪੱਥਰ ਲਵਾ ਕੇ ਜਿਹੜੀ ਤੁਸੀਂ ਬੰਦ ਬਣਾ ਕੇ ਜਿਹੜਾ ਆਉਣ ਵਾਲੇ ਸਮੇਂ ਤੇ ਸਾਡਾ ਨੁਕਸਾਨ ਨਾ ਹੋਏ, ਅਸੀਂ ਉਹਨਾਂ ਨੇ ਕਿਹਾ ਵਾ ਕਿ ਪਾਰਲੀਮੈਂਟ 'ਚ ਮੁੱਦਾ।